ਰਾਧਾ ਸੁਆਮੀ ਜੀ, ਤੁਸੀਂ ਵੇਖ ਰਹੇ ਹੋ channel News Time World channel ਔਰ ਇਸ ਚੈਨਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਦੋਸਤੋ, ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਦੇ ਨਾਲ ਸੰਬੰਧਿਤ ਤੁਹਾਡੇ ਸਾਹਮਣੇ ਜਿੰਨੀਆਂ ਵੀ ਵੀਡੀਓ ਮੈਂ ਰੱਖਦਾ, ਤੁਸੀਂ ਹਰ ਇੱਕ ਵੀਡੀਓ ਨੂੰ ਬੜਾ ਪਿਆਰ, ਸਤਿਕਾਰ ਤੇ ਇੱਜ਼ਤ ਦਿੰਦੇ ਹੋ। ਅੱਜ ਦੱਸਾਂਗਾ ਕਿ ਬਾਬਾ ਜੀ ਦੇ ਦਰਸ਼ਨਾਂ ਦੇ ਦੌਰਾਨ ਇੱਕ ਵਿਆਂਦੜ ਦੇ ਨਾਲ ਕਿਸ ਤਰ੍ਹਾਂ ਮੁਲਾਕਾਤ ਹੁੰਦੀ ਹੈ ਔਰ ਬਾਬਾ ਜੀ ਉਸ ਨੂੰ ਕਿਸ ਤਰ੍ਹਾਂ ਮਾਲਾ ਮਾਲ ਕਰਦੇ ਨੇ। ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਸੁਣਨਾ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਇਹਨਾਂ ਦਿਨਾਂ ਦੇ ਵਿੱਚ ਬਾਬਾ ਜੀ ਦਰਸ਼ਨਾਂ ਦੇ ਖੁੱਲ੍ਹੇ ਗੱਫੇ, ਕਿਰਪਾ ਦੀ ਖੁੱਲ੍ਹੀ ਦਾਤ ਬਖਸ਼ਦੇ ਨਜ਼ਰ ਆ ਰਹੇ ਨੇ। ਉਹ ਨਹੀਂ ਚਾਹੁੰਦੇ ਕਿ ਮਤਲਬ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਕਿਰਪਾ ਤੋਂ ਵਾਂਝੇ ਰਹਿ ਜਾਣ। ਉਹ ਦਰਸ਼ਨ ਦੇਣ ਵਾਸਤੇ ਆਪ ਚੱਲ ਕੇ ਆਉਂਦੇ ਨੇ ਔਰ ਸਾਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਬਾਬਾ ਜੀ ਆ ਰਹੇ ਨੇ, ਕਿਉਂਕਿ ਪ੍ਰਬੰਧਕਾਂ ਦੇ ਜ਼ਰੀਏ ਮੈਸੇਜ ਆ ਜਾਂਦਾ। ਔਰ ਜਦੋਂ ਪ੍ਰਬੰਧਕ ਦੱਸਦੇ ਨੇ ਕਿ ਬਾਬਾ ਜੀ ਆ ਰਹੇ ਆ, ਤੇ ਆਲੇ ਦੁਆਲੇ ਦੀ ਜਿਹੜੀ ਸੰਗਤ ਹੈ ਉਹ ਇੱਕ ਕਿਸਮ ਦਾ ਮਿੰਨੀ ਡੇਰਾ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ। ਪਿਛਲੇ ਦਿਨੀ ਰੌਣੀ ਵੀ ਆਏ ਨੇ ਬਾਬਾ ਜੀ ਜ਼ਿਲ੍ਹਾ ਪਟਿਆਲੇ ਦੇ ਵਿੱਚ, ਔਰ ਉੱਥੇ ਵੀ ਸੰਗਤ ਕਿਸ ਤਰ੍ਹਾਂ ਮਤਲਬ ਬਾਬਾ ਜੀ ਦੇ ਦਰਸ਼ਨ ਕਰਕੇ ਨਿਹਾਲ ਹੋਈ ਹੈ ਔਰ ਬਾਬਾ ਜੀ ਨੇ ਕਿਸ ਤਰ੍ਹਾਂ ਦਰਸ਼ਨ ਦੇ ਕੇ ਉਹਨਾਂ ਨੂੰ ਨਿਹਾਲ ਕੀਤਾ ਹੈ, ਇਹ ਸਾਰੇ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਚੁੱਕੇ ਹੋ ਔਰ News Time world channel ਨੇ ਵੀ ਇਸ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਦਿਖਾਇਆ ਸੀ। ਇੱਕ ਸਤਸੰਗ ਘਰ ਦੇ ਵਿੱਚ ਜਦੋਂ ਬਾਬਾ ਜੀ ਦਰਸ਼ਨ ਦੇਣ ਜਾਂਦੇ ਹੈ, ਦਰਸ਼ਨ ਦਿੰਦੇ ਦਿੰਦੇ ਸੰਗਤ ਸਾਰੀ ਜਿਹੜੀ ਹੈ ਉਹ ਆਰਾਮ ਦੇ ਨਾਲ ਬਾਬਾ ਜੀ ਦੇ ਦਰਸ਼ਨ ਕਰ ਰਹੀ ਹੈ ਔਰ ਇੱਕ ਨੌਜਵਾਨ ਲੜਕਾ ਜਿਹੜਾ ਕਿ ਸ਼ਾਦੀ ਦਾ ਜੋੜਾ ਜਿਸਨੇ ਪਾਇਆ ਹੋਇਆ ਸੀ, ਦਸਤਾਰ ਸਜਾਈ ਹੋਈ ਸੀ, ਕਲਗੀ ਸਜਾਈ ਹੋਈ ਸੀ, ਹੋਰ ਭੈਣਾਂ ਮਾਵਾਂ ਵੱਲੋਂ ਜੋ ਵੀ ਸ਼ਗਨ ਵਿਹਾਰ ਸੀ ਉਹ ਕੀਤੇ ਹੋਏ ਸਨ, ਤਾਂ ਉਹ ਵੀ ਸੰਗਤ ਦੇ ਵਿੱਚ ਬੈਠਾ ਬਾਬਾ ਜੀ ਦੇ ਦਰਸ਼ਨਾਂ ਦਾ ਇੰਤਜ਼ਾਰ ਕਰ ਰਿਹਾ ਸੀ। ਅਚਾਨਕ ਸਤਿਗੁਰ ਵੱਲੋਂ ਦਰਸ਼ਨ ਦਿੰਦੇ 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 ਜਦੋਂ ਉਸ ਲਾਈਨ ਤੇ ਨਜ਼ਰ ਪਈ ਤਾਂ ਇੱਕਦਮ ਬਾਬਾ ਜੀ ਰੁਕ ਗਏ ਔਰ ਬਾਬਾ ਜੀ ਨੇ ਰੋਕ ਕੇ ਉਹਨਾਂ ਨੂੰ ਪਹਿਲਾਂ ਤਾਂ ਮੁਬਾਰਕਾਂ ਦਿੱਤੀਆਂ ਔਰ ਦੋਸਤੋ ਦੋਹਾਂ ਹੱਥਾਂ ਦੇ ਨਾਲ ਉਸ ਵਿਆਂਦੜ ਦਾ ਸਿਰ ਪਲੋਸਿਆ ਔਰ ਉਸ ਨੂੰ ਆਸ਼ੀਰਵਾਦ ਦਿੱਤਾ ਹੈ। ਇਹ ਸ਼ਾਇਦ ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਹੋਵੇਗੀ ਕਿ ਵਿਆਹ ਤੋਂ ਪਹਿਲਾਂ ਉਹਨਾਂ ਨੂੰ ਬਾਬਾ ਜੀ ਦਾ ਆਸ਼ੀਰਵਾਦ ਮਿਲਿਆ ਔਰ ਪੂਰੀ ਕਿਰਪਾ ਉਸ ਬੱਚੇ ਤੇ ਰਹੀ ਔਰ ਬੱਚਾ ਵੀ ਮਤਲਬ ਖੁਸ਼ੀ ਦੇ ਵਿੱਚ ਕਮਲਾ ਹੋ ਜਾਂਦਾ ਨਾ ਜਿਸ ਤਰ੍ਹਾਂ, ਇਸੇ ਤਰ੍ਹਾਂ ਮਹਿਸੂਸ ਕਰ ਰਿਹਾ ਕਿ ਪੂਰਨ ਸੰਤ ਸਤਿਗੁਰ ਨੇ ਉਹਨਾਂ ਨੂੰ ਦੋਹਾਂ ਹੱਥਾਂ ਦੇ ਨਾਲ ਦਰਸ਼ਨਾਂ ਦੇ ਦੌਰਾਨ ਆਸ਼ੀਰਵਾਦ ਦਿੱਤਾ ਹੈ। ਔਰ ਹੁਣ ਤਾਂ ਉਹਦੇ ਤੇ ਕੀ ਕਸ਼ਟ ਆ ਸਕਦਾ ਹੈ? ਕਸ਼ਟ ਤਾਂ ਤੁਹਾਨੂੰ ਪਤਾ ਕਿ ਸਾਡੇ ਕਰਮਾਂ ਦਾ ਹੀ ਹੈ, ਪਰ ਅਕਾਲ ਪੁਰਖ ਨੇ ਜੋ ਬਖਸ਼ਿਸ਼ ਕਰਨੀ ਸੀ ਉਹ ਕਰ ਦਿੱਤੀ ਹੈ। ਸੋ ਇਸ ਤਰ੍ਹਾਂ ਸੋ ਇਸ ਤਰ੍ਹਾਂ ਜਿੱਥੇ ਵੀ ਸਤਿਗੁਰ ਸਤਸੰਗ ਘਰਾਂ ਦੇ ਵਿੱਚ ਜਾਂਦੇ ਨੇ, ਉਹ ਆਪਣੀ ਸੰਗਤ ਨੂੰ ਪੂਰੀ ਤਰ੍ਹਾਂ ਦਰਸ਼ਨਾਂ ਦੇ ਨਾਲ ਨਿਹਾਲ ਕਰਦੇ ਨੇ ਔਰ ਦਰਸ਼ਨ ਵੀ ਕਰਕੇ ਸੰਗਤ ਮਾਲਾ ਮਾਲ ਹੋ ਜਾਂਦੀ ਹੈ ਔਰ ਖੁਸ਼ ਹੋ ਜਾਂਦੀ ਹੈ। ਤੁਹਾਨੂੰ ਇਹ ਗੱਲਬਾਤ ਦੋਸਤੋ ਕਿਸ ਤਰ੍ਹਾਂ ਦੀ ਲੱਗੀ, ਫੀਡਬੈਕ ਜ਼ਰੂਰ ਦੇਣਾ ਔਰ News Time world channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਹਰ ਰੋਜ਼ ਡੇਰਾ ਬਿਆਸ ਦੇ ਨਾਲ ਸੰਬੰਧਿਤ ਅਪਡੇਟ ਆਪ ਤੱਕ ਪਹੁੰਚਦੀ ਰਹੇ। ਰਾਧਾ ਸੁਆਮੀ ਜੀ।